ਨੱਪਦੇ ਨੱਪਦੇ।
ਗੁੱਸੇ ਆ? ਸੈਂਡ ਜੀ ਤੇ ਬਹਿ ਗਏ ਆ ਕਿੱਦਾਂ ਆਣ ਕੇ।
ਹਾਂਜੀ, ਇਹਨੂੰ ਮੈਂ ਚੱਲਾਂ ਚਾੜਨ ਜਹਾਜ਼ੇ।
ਰਾਜਵੀਰ ਇੱਥੇ ਨੀਂਦ ਪੂਰੀ ਕਰਨ ਲੱਗਾ ਵਾ ਤੇ ਉੱਥੇ ਫਿਰ ਰੋਊਗਾ, ਉੱਥੇ ਰੀ ਰੀ।
ਗਾਇਸ, ਸਤਿ ਸ਼੍ਰੀ ਅਕਾਲ, welcome ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। I hope ਤੁਸੀਂ ਸਾਰੇ ਠੀਕ ਹੋਵੋਗੇ। ਤੁਸੀਂ ਦੇਖਿਆ ਹੀ ਹੈ ਕੱਲ੍ਹ ਵਾਲੇ ਵਲੌਗ ਵਿੱਚ ਕਿ ਅਸੀਂ ਜਲੰਧਰ ਆਏ ਸੀ, ਸੁਖਵੀਰ ਨੂੰ ਲੈ ਲਿਆ। ਇਹ ਗੱਡੀ 'ਚ ਮਿਸ ਹੁੰਦਾ ਸੀ ਹਰ ਵਾਰੀ ਨਾ, ਕਿੰਨੇ ਕਿੰਨੇ ਵਲੌਗਾਂ ਵਿੱਚ ਇਹ ਨਹੀਂ ਦਿਖ ਰਿਹਾ ਸੀ। ਅੱਜ ਇਹ ਤੁਹਾਨੂੰ ਦਿਖਦਾ ਹੋਣਾ ਹੈ ਕਿਉਂਕਿ ਇਹਨੂੰ ਅਸੀਂ ਅੱਜ ਲੈ ਚੱਲੇ ਆ ਘਰ ਵਾਪਸ। ਤੇ ਰਾਤ ਕੱਲ੍ਹ ਇਹਨਾਂ ਨੇ ਪੂਰਾ ਫੰਕਸ਼ਨ ਕੀਤਾ ਆ, ਸਕਾਈ ਜੰਪਿੰਗ ਗਏ ਸੀ, ਉਹ ਤੁਹਾਨੂੰ ਵਲੌਗ ਵਿੱਚ ਦਿਖਾਇਆ ਆ, ਤੁਸੀਂ ਵੇਖਿਆ ਹੋਣਾ ਸਾਰਿਆਂ ਨੇ ਕਿ ਇੰਜੋਏ ਕੀਤਾ ਇਹਨਾਂ ਨੇ, ਫੁੱਲ ਇੰਜੋਏ ਕੀਤਾ। ਤੇ ਹੁਣ ਅੱਜ ਅਸੀਂ ਜਾ ਰਹੇ ਹਾਂ, ਅੱਜ ਭੁਲੱਥ ਜਾਣਾ ਪਹਿਲਾਂ ਮਾਸੀ ਹੋਣਾਂ ਕੋਲ, ਉੱਥੋਂ ਉਹਨਾਂ ਨੂੰ ਨਾਲ ਲੈ ਕੇ ਫਿਰ ਜਲੰਧਰ ਵਾਪਸ ਆਉਣਾ ਹੈ, ਕਿਉਂਕਿ ਉਹ ਕਹਿੰਦੇ ਸਾਨੂੰ ਫਿਲਮ ਦਿਖਾਓ, ਫਿਲਮ ਦੇਖਣੀ ਹੈ ਅਸੀਂ। ਤੇ ਬਾਕੀ ਉਹਨਾਂ ਨੂੰ ਲਿਆ ਕੇ ਭੁਲੱਥੋਂ ਲਿਆ ਕੇ ਫਿਰ ਵਾਪਸ ਜਲੰਧਰ ਫਿਲਮ ਦਿਖਾਣੀ ਹੈ। ਤੇ ਫਿਰ ਮਿਲਦੇ ਆ ਤੁਹਾਨੂੰ।
ਮੇਰੇ ਵੱਲ ਕਰੋ।
ਆਹ ਬੀਬੀ ਦੀ ਵੀ ਸੁਣ ਲਓ, ਇਹ ਵੀ ਕੁਝ ਕਹਿਣਾ ਚਾਹੁੰਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ ਵੀ ਤੇ ਰਾਜਵੀਰ ਵੱਲੋਂ ਵੀ ਸਤਿ ਸ਼੍ਰੀ ਅਕਾਲ। ਗਾਇਸ, ਸਤਿ ਸ਼੍ਰੀ ਅਕਾਲ।
ਰਾਜਵੀਰ ਨੇ ਨਵਾਂ ਸੂਟ ਪਾਇਆ ਹੈ ਤੇ
ਗਾਇਸ, ਮੈਂ ਤੇ ਇਹਨਾਂ ਨੂੰ ਕਹਿ ਰਹੀ ਹਾਂ ਕਿ ਤੁਸੀਂ ਚੱਲ ਜਾਓ, ਮੈਨੂੰ ਘਰ ਛੱਡ ਦਿਓ ਹਨਾ, ਇਹ ਤੰਗ ਕਰਦੇ, ਦੇਖਣ ਦਿੰਦਾ ਨਹੀਂ ਫਿਰ ਫਿਲਮ, ਕਿ ਰੋਂਦਾ ਰਹਿੰਦਾ, ਫਿਰ ਖਿੱਚਦੀ ਆ ਮੈਂ ਇਹਨਾਂ ਤੇ, ਚੱਕੋ ਚੱਕੋ ਚੱਕੋ। ਤਾਂ ਮੈਂ ਕਿਹਾ ਹਨਾ, ਤੇ ਕਹਿੰਦੇ ਨਹੀਂ, ਫਿਰ ਮੈਂ ਵੀ ਨਹੀਂ ਵੇਖਣੀ। ਚਲੋ ਵੇਖੋ।
ਸੂਟੂ ਨਵਾਂ ਲੈ ਕੇ ਦਿੱਤਾ ਹੈ, ਇਹ ਚੀਚੇ ਕਤਨ ਆਇਆ ਸੀ ਇਹਦੀ ਤਾਏ ਨੇ।
Thank you ਤਾਈ, thank you ਤਾਇਆ ਜੀ ਕਹਿ ਦੇ। ਅਸੀਂ ਆਂਟੀ ਅੰਕਲ ਨਹੀਂ ਸਿਖਾਣਾ, ਪੰਜਾਬੀ ਤਾਇਆ ਤਾਈ।
ਤਾਇਆ ਤਾਈ ਇਹ
ਜਿਹੜਾ ਰਿਸ਼ਤਾ ਹੈਗਾ ਉਹ ਰਿਸ਼ਤਾ ਹੀ ਰੱਖਾ, ਉਹ ਰਿਸ਼ਤਾ ਹੀ।
ਸੁਖਵੀਰ ਨੂੰ ਵੀ ਨਵਾਂ ਸੂਟੂ ਮਿਲਿਆ ਤੇ ਨਵਾਂ ਸੂਟੂ ਇਹ ਆਇਆ ਵੀ ਨਹੀਂ ਸੀ ਰਹਿਣ। ਤੂੰ ਥੋੜਾ ਛੁੱਟੀਆਂ ਕਿਤਨ ਆਇਆ ਸੀ, ਤੈਨੂੰ ਵੀ ਸੂਟੂ ਮਿਲ ਗਿਆ, ਦੇਖਦਾ ਕਿੱਦਾਂ ਹੁਣ? ਹੈਂ? ਇਹਨੂੰ ਵੀ ਨਵਾਂ ਸੂਟ ਮਿਲਿਆ ਬੁੱਗੇ ਨੇ, ਇਹਨੇ ਨਵਾਂ ਸੂਟ ਪਾਇਆ ਹੈ। ਬਾਕੀ ਤੁਹਾਨੂੰ ਦਿਖਾਣੇ ਆ ਅਸੀਂ ਕਿਹੜੀ ਫਿਲਮ ਦੇਖਣੀ ਹੈ, ਕਿਹੜੀ ਨਹੀਂ, ਇਹ ਤਾਂ ਡਿਸਾਈਡ ਕਰਨਾ ਹੈ।
ਡਿਸਾਈਡ ਹੋਣਾ।
ਬਾਕੀ ਰਸ਼ ਦੀ ਤੋਬਾ ਤੋਬਾ ਆ।
ਗਰਮੀ ਦੀ ਵੀ ਤੋਬਾ ਤੋਬਾ ਆ।
ਗਰਮੀ ਬਹੁਤ ਜ਼ਿਆਦੀ ਹੈ।
ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਗਰਮੀ ਹੈ, ਬਹੁਤ ਜ਼ਿਆਦਾ ਗਰਮੀ ਹੈ। ਕੀ ਮਾਸੜ, ਕੈਮਰਾ ਲਵਾਉਣਾ ਸੀ ਅੱਜ, ਉਹ ਵੀ ਨਹੀਂ ਲਵਾ ਹੋਇਆ ਹਨਾ।
ਸੰਡੇ ਕਰਕੇ ਕਿ ਅੱਜ ਮਾਰਕੀਟ ਬੰਦ ਹੋਣੀ ਹੈ ਤੇ ਬੈਕ ਕੈਮਰਾ ਹੀ ਲਵਾਉਣਾ ਗੱਡੀ 'ਚ ਬਹੁਤ ਜ਼ਰੂਰੀ ਹੈ। ਇਸ ਕਰਕੇ ਹੁਣ ਅੱਜ ਨਹੀਂ, ਫਿਰ ਟਾਈਮ ਕੱਢ ਕੇ ਆਵਾਂਗੇ।
ਚਲੋ, ਕੋਈ ਗੱਲ ਨਹੀਂ। ਫੇਰ ਆਵਾਂਗੇ ਟਾਈਮ ਕੱਢ ਕੇ, ਫਿਰ ਜ਼ਰੂਰ ਲਵਾਵਾਂਗੇ ਕੈਮਰਾ। ਇਹਦੇ ਬਿਨਾ ਬਹੁਤ ਸਰਦਾ ਨਹੀਂ ਹੈ, ਕਿਉਂਕਿ ਹੁਣ ਆਦਤ ਬਣੀ ਹੈ ਨਾ ਇੱਥੇ ਕੈਮਰੇ ਦੇ ਵਿੱਚ ਦੇਖਣ ਲਈ, ਇਹਦੇ ਤੇ ਹੈ ਨਹੀਂ। ਇਹ ਵੀ ਪਹਿਲਾਂ ਆਪਰੇਟ ਕਰਵਾਉਣਾ ਪੈਣਾ ਹੈ ਨਾ, ਕਿ ਮਤਲਬ ਡਿਵਾਈਸ ਆਪਰੇਟ ਕਰਾਣੀ ਪੈਣੀ।
ਐਕਟੀਵੇਟ ਕਰਾਉਣੀ।
ਐਕਟੀਵੇਟ ਹਨਾ, ਹਾਂ, ਡਿਵਾਈਸ ਐਕਟੀਵੇਟ ਹੋਣੀ ਆ ਤੇ ਫਿਰ ਜਾ ਕੇ ਇਹਦੇ ਵਿੱਚ ਕੈਮਰਾ ਲੱਗਣਾ। ਲੋ ਗਾਇਜ਼, ਹੁਣ ਚੱਲੇ ਆਪਾਂ। ਤੁਸੀਂ ਨੀ ਜਾਣਾ? ਬਹਿ ਜਾਓ ਵਿੱਚ। ਕਿਉਂ, ਗਰਮੀ ਆ? ਚੱਲੇ ਹੁਣ ਆਪਾਂ ਬੱਚਿਆਂ ਨੂੰ ਲੈ ਕੇ ਫਿਲਮ ਦੇਖਣ। ਤਿਆਰ ਆ ਆਪਾਂ ਸਾਰੇ?
ਆਪਣੇ ਚੈਨਲ ਦਾ ਨਾਮ ਤੇ ਦੱਸ।
ਕਰਦੇ ਉਹਨਾਂ ਨੇ ਟਾਈਮ ਨਹੀਂ ਲੱਗਦਾ।
ਬਸ ਇੱਕੋ ਹੀ ਪਾਇਆ, ਸੋਹਣਾ ਬਣਾਇਆ ਸੀ ਵੈਸੇ।
ਬਸ ਬਸ ਹੋ ਗਈ ਗਾਇਸ।
ਆਪਾਂ ਸਰਬ ਗਾਇਸ।
ਫੁੱਲ ਹੋਇਆ ਪਿਆ।
ਫੁੱਲ ਹੋਈ ਪਈ ਪਾਰਕਿੰਗ, ਕਾਫੀ ਹੋਊਗੇ ਫਿਰ ਅੱਜ। ਚੰਦੂ ਚੈਂਪੀਅਨ ਆ ਮੁੰਡੇ ਨੇ ਇਕੱਲੇ ਨੇ ਵੇਖਣੀ ਫਿਲਮ।
ਲਿਫਟ ਹੈਗੀ ਥੱਲੇ?
ਕਿਹੜੀ ਦੇਖਣੀ?
ਲਿਫਟ ਹੈਗੀ ਥੱਲੇ?
ਬਾਲੀਵੁੱਡ, ਬਾਲੀਵੁੱਡ।
ਹਾਂਜੀ, ਬਾਲੀਵੁੱਡ।
ਤੇ ਅਸੀਂ ਦੇਖਣੀ ਆ ਟਾਲੀਵੁੱਡ।
ਹੈਗੀ ਜਗ੍ਹਾ, ਐਵੇਂ ਕਹੀ ਜਾਂਦਾ ਥੱਲੇ ਜਾਓ।
ਗਾਇਜ਼, ਅਸੀਂ ਪੰਜਾਬੀ ਮੂਵੀ ਦੇਖਾਂਗੇ। ਇਹ ਇਕੱਲਾ ਹੀ ਬੈਠੇਗਾ ਉੱਧਰ ਜਾ ਕੇ। ਹਾਂ ਗਾਇਜ਼, ਇਹ ਇਕੱਲਾ ਹੀ ਬੈਠੇਗਾ, ਅਸੀਂ ਸਾਰੇ ਜਾਣੇ ਬੈਠੇਂਗੇ ਇਕੱਠੇ, ਅਸੀਂ ਇਕੱਠੇ ਬੈਠੇਂਗੇ। ਨੀਚੇ ਆਏ ਆਪਾਂ ਹੁਣ ਪਾਰਕਿੰਗ 'ਚ ਗੱਡੀ ਲਾਉਣ। ਫੁੱਲ ਹੋਈ ਉੱਪਰ ਅੱਜ, ਫਿਰ ਕਾਫੀ ਆਏ ਆ ਲੋਕੀ। It means ਅੱਜ ਫਿਰ ਪੂਰੀ ਰੌਣਕ ਹੋਏਗੀ ਅੰਦਰ। ਰਾਜਵੀਰ ਇੱਥੇ ਨੀਂਦ ਪੂਰੀ ਕਰਨ ਲੱਗਾ ਵਾ ਤੇ ਉੱਥੇ ਫਿਰ ਰੋਊਗਾ। ਉੱਥੇ ਰੀ ਰੀ ਕਰਨੀ ਇਹਨੇ, ਦੇਖਣ ਦੇਣੀ ਨਹੀਂ ਫਿਲਮ।
ਹਾਂਜੀ ਗਾਇਸ, ਗੱਡੀ ਆਪਾਂ ਪਾਰਕ ਕਰ ਦਿੱਤੀ ਗਈ ਹੈ ਤੇ ਹੁਣ ਇਕੱਠੇ ਹੋ ਕੇ ਚੱਲ।
ਟ੍ਰੇਲਰ ਦੇਖ ਰਹੇ ਗਾਇਸ।
ਇੱਕ ਚੰਦੂ ਚੈਂਪੀਅਨ ਟ੍ਰੇਲਰ ਦੇਖਦਾ ਪਿਆ, ਕਹਿੰਦਾ ਮੈਂ ਚੈੱਕ ਕਰ ਲਾਂ ਇੱਕ ਵਾਰੀ ਹੈ ਕਿੱਦਾਂ ਦੀ, ਬਾਅਦ ਚੋਂ ਬਕਵਾਸ ਨਾ ਨਿਕਲੇ ਤੇ ਇਹ ਨਾ ਹੋਵੇ ਕਿ ਮੈਂ ਇਕੱਲਾ ਬੈਠਾ ਫਿਲਮ ਦੇਖਣੀ ਤੇ ਬੋਰ ਵੀ ਹੋ ਜਾ। ਇਸ ਕਰਕੇ ਲਿਫਟ ਇੱਕ ਹੀ ਹੈ, ਉਹ ਸੈਕਿੰਡ ਲਿਫਟ ਉਧਰ ਹੈਗੀ। ਚਲੋ ਹੁਣ ਲਿਫਟ ਦੀ ਵੇਟ ਕਰਦੇ। ਨੱਪਦੇ ਨੱਪਦੇ ਭੁਲੇਖੇ ਨਾਲ ਇਹਨੇ ਨੱਪਤਾ ਸੀ ਜੀ ਪਲੱਸ -1, ਇਹ ਥੱਲੇ ਲੈ ਜਾਣਾ ਸੀ ਇਹਨੇ।
ਬਸ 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 ਬਸ।
ਉੱਪਰ ਆ ਗਏ। ਚਲੋ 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 ਚਲੋ। ਉਹ ਉਧਰੋਂ ਆਪ ਉਧਰੋਂ ਐਂਟਰ ਹੋਣਾ। ਇਹ ਹੈ ਹੀ ਨਹੀਂ। ਹਾਂਜੀ ਗਾਇਸ, ਮੈਂ ਬੈਠ ਗਿਆ ਸਾਈਡ ਤੇ ਆਣ ਕੇ, ਇਹਨਾਂ ਨੂੰ ਪੈ ਗਈ ਫੋਟੋਆਂ ਦੀ। ਇਹ ਲੱਗੇ ਨੇ ਹੁਣ ਫੋਟੋਆਂ ਖਿੱਚਣ, ਵੱਖਰੇ ਵੱਖਰੇ ਬਣਾ ਕੇ ਮੂੰਹ ਲੱਗੇ ਨੇ ਫੋਟੋਆਂ ਖਿੱਚਣ। ਇਹ ਮੈਨੂੰ ਲੱਭਣ ਡਿਆ ਸੀ, ਵੇਖ ਕੇ ਚੱਲ ਗਿਆ। ਮੈਂ ਸਾਈਡ ਤੇ ਬੈਠਾ, ਮੈਂ ਲੱਭਾ ਨਹੀਂ ਇਹਨਾਂ ਨੂੰ। ਇਹ ਜਾ ਕੇ ਪੁੱਛਣ ਲੱਗ ਗਿਆ ਮੰਮਾ ਨੂੰ, ਪਾਪਾ ਕਿੱਥੇ ਆ? ਮੈਂ ਸਾਈਡ ਤੇ ਬੈਠਾ। ਇਹ ਫੇਰ ਆਇਆ ਮੈਨੂੰ ਲੱਭਣ। ਇਹਨੂੰ ਦੇਖਿਆ ਜੀ। ਹਾਂ, ਲੱਭਣ ਡਿਆ ਸੀ।
ਤੁਸੀਂ ਆਏ ਨਹੀਂ, ਅਸੀਂ ਫੋਟੋਆਂ ਕਰਾ ਕੇ ਆਏ ਪੋਸਟਰ ਨਾਲ। ਤੁਸੀਂ ਗੁੱਸੇ ਸਾਡੇ ਨਾਲ? ਗੁੱਸੇ ਆ? ਸਾਈਡ ਜਿਹੀ ਤੇ ਬਹਿ ਗਏ ਆ ਕਿੱਦਾਂ ਆਣ ਕੇ।
ਮੈਂ ਖਿੱਚ ਬੱਚੇ ਜਾਣ ਲੱਗੇ ਖਿੱਚ ਲੈਣੇ।
ਇਹਨੇ ਚੰਦੂ ਚੈਂਪੀਅਨ ਦੇਖਣੀ ਆ, ਅਸੀਂ ਦੇਖਣੀ ਹੈਗੀ ਐ ਕਿਹੜੀ ਸੀ ਆਪਣੀ ਦਾ ਫਿਲਮ ਦਾ ਨਾਮ? ਕੁੜੀ ਹਰਿਆਣੇ ਵੱਲ ਦੀ।
ਇੱਕ ਤੇਰੇ ਕੋਲ ਰਹਿਣੀ ਜਿਹੜੀ ਘਰੇ ਲੈ ਕੇ
ਕੁੜੀ ਹਰਿਆਣੇ ਦੀ, ਪਤਾ ਨਹੀਂ ਕਿ ਹਰਿਆਣੇ ਵੱਲ ਦੀ ਆ ਕੀ ਆ।
ਦਿਖਾਣੀ ਨਹੀਂ ਉੱਥੇ ਜਾ ਕੇ।
ਗਾਇਸ, ਟਿਕਟ ਅਸੀਂ ਲੈ ਲਈ ਆ। ਟਿਕਟ ਲੈ ਕਾਹਦੀ ਲਈ ਹੈ ਤੇ ਗੁੱਸੇ ਹੀ ਹੋ ਗਏ ਹੈਂ। ਟਿਕਟ ਅਸੀਂ ਲੈ ਲਈ ਆ, ਬਟ ਇਹ ਗੁੱਸੇ ਹੋ ਗਏ, ਪਤਾ ਨਹੀਂ ਕਿਹੜੀ ਗੱਲੋਂ। ਇੱਧਰ ਸਾਈਡ ਤੇ ਬਹਿ ਗਏ ਆ ਕੇ।
ਅਸੀਂ ਦੇਖਣੀ ਹੈ ਕੁੜੀ ਹਰਿਆਣੇ ਦੀ ਤੇ ਅਪਕਮਿੰਗ ਇਹ ਦੇਖਾਂਗੇ ਆਣ ਕੇ ਜੋ ਲੱਗੇਗੀ। ਪੌਪਕੌਰਨ ਦੀ ਜਾਣ ਕੇ।
ਗਾਇਸ, ਐਂਟਰੀ ਹੋ ਚੁੱਕੀ ਆ, ਬੈਠ ਗਏ ਆਪਾਂ ਸਾਰੇ। ਇੱਧਰ ਉਹ ਦੂਰ ਤੱਕ ਦੇਖੋ, ਆਪਣੇ ਹੀ ਬੰਦੇ ਬੈਠੇ ਆ। ਇੱਧਰ ਦੇਖੋ ਸਾਰੇ। ਹਜੇ ਸ਼ੋਅ ਸਟਾਰਟ ਨਹੀਂ ਹੋਇਆ। ਲੈ ਲਓ, ਇਹ ਗੱਲਾਂ ਕਰਦੇ ਪਏ। ਚਾ ਲਾਈਟ ਵੱਲ ਦੇਖਦਾ ਪਿਆ, ਖੁਸ਼ ਹੋ ਜਾਂਦਾ ਵੀ ਬਾਹਰ ਨਿਕਲ ਕੇ। ਹਾਂਜੀ ਗਾਇਸ, ਆ ਗਏ ਆਪਾਂ ਫਿਲਮ ਦੇ। ਦਿੰਨੇ ਆ ਰਿਵਿਊ ਦੇਖਣ ਤੋਂ ਬਾਅਦ ਤੇ ਦੱਸਦੇ ਆ ਕਿਵੇਂ ਦੀ ਆ, ਦੇਖਣੀ ਚਾਹੀਦੀ ਕਿ ਨਹੀਂ ਦੇਖਣੀ ਚਾਹੀਦੀ। ਵੈਸੇ ਤਾਂ ਵਧੀਆ ਹੋਣੀ ਆ, ਕਮੇਡੀ ਮੂਵੀ ਆ ਨਾ, ਸਾਰੇ ਜਣੇ ਵਿੱਚ ਆ ਤੋ ਕਮੇਡੀ ਆ ਤੇ ਫੈਮਿਲੀ ਮੂਵੀ ਆ। ਬਾਕੀ ਮੇਨ ਬਾਕੀ ਆਪਾਂ ਆਏ ਸਾਰਿਆਂ ਦੇ ਨਾਲ, ਚੈੱਕ ਕਰੋ।
ਰੌਲਾ ਨਹੀਂ ਪਾਣਾ, ਰੌਲਾ ਨਹੀਂ ਪਾਣਾ। ਚੱਲੀਏਗੀ ਹੁਣ। ਮੈਂ ਕਿਹਾ ਲਾਈਨ ਚ ਲੱਗ, ਲਾਈਨ ਨਹੀਂ ਲੱਗਦਾ, ਹੁਣ ਨਾਲ ਲਾਇਆ ਮੈਨੂੰ।
ਗਾਇਸ, ਇੰਟਰਮਿਸ਼ਨ ਹੋ ਚੁੱਕਿਆ, ਦੇਖੋ ਲਾਈਨ ਲੱਗੀ।
ਤੇ ਮੈਂ ਕਿਹਾ ਫਿਰ ਲਾਈਨ ਨਹੀਂ ਹੋਣੀ ਤੇ ਮੈਂ ਕੋਈ ਲੜਨਾ
ਪੌਪਕਾਰਨ ਲੈਣ ਚੱਲੇ ਸੀ, ਲਾਈਨ ਬਹੁਤ ਲੱਗੀ ਆ। ਲਾਈਨ ਲੱਗੀ ਹੋਈ ਆ, ਪੌਪਕਾਰਨ ਲੈਣ ਚੱਲੇ ਸੀਗੇ, ਦੇਖੋ ਲਾਈਨ। ਸੁਖਵੀਰ ਨਾਰਾਜ਼ ਹੋ ਗਿਆ, ਕਹਿੰਦਾ ਮੈਂ ਲਾਈਨ 'ਚ ਨਹੀਂ ਲੱਗਣਾ ਹੈਗਾ। ਰਾਜਵੀਰ ਨੇ ਨੀਂਦ ਵੀ ਪੂਰੀ ਕਰ ਲਈ। ਫੋਨ ਫੜਦਾ ਪਿਆ ਤੁਹਾਡਾ। ਇਹਨੇ ਨੀਂਦ ਵੀ ਪੂਰੀ ਕਰ ਲਈ ਓਦਾਂ ਆਪਣੀ, ਹਨਾ। ਸੁੱਤਾ ਹੀ ਰਿਹਾ, ਇਹਨੇ ਤੰਗ ਨਹੀਂ ਕੀਤਾ। ਪਹਿਲਾਂ ਪਹਿਲਾਂ ਰੋਂਦਾ ਸੀ, ਫਿਰ ਹੁਣ ਠੀਕ ਆ। ਗਾਇਜ਼, ਫਿਲਮ ਇੱਥੋਂ ਤੱਕ ਤਾਂ ਬਹੁਤ ਸੋਹਣੀ ਆ, ਇੰਟਰਮਿਸ਼ਨ ਤੱਕ ਤੇ ਕਮੇਡੀ ਆ, ਹਾਸੇ ਵਾਲੀ ਆ, ਕਾਫੀ ਵਧੀਆ ਆ। ਥੋੜੀ ਥੋੜੀ ਜਿਹੀ ਹਰਿਆਣਵੀ ਬੋਲਦੇ ਨਾ, ਉਹਦੇ ਵਿੱਚ ਥੋੜੀ ਜਿਹੀ ਮਤਲਬ ਸਮਝ, ਉਹ ਫਾਸਟ ਬਹੁਤ ਬੋਲਦੇ ਆ, ਉਹਦੇ ਵਿੱਚ ਥੋੜੀ ਸਮਝ ਆਉਂਦੀ ਘੱਟ ਆ। ਬਾਕੀ ਫਿਲਮ ਬਹੁਤ ਸੋਹਣੀ ਆ, ਦੇਖੋ ਸਾਰੇ, ਕਮੇਡੀ ਆ, ਫੈਮਿਲੀ ਮੂਵੀ ਆ। ਬਾਕੀ ਇਸ ਤੋਂ ਬਾਅਦ, ਇੰਟਰਮਿਸ਼ਨ ਤੋਂ ਬਾਅਦ ਜਿਹੜਾ ਆਏਗਾ ਉਹ ਦੇਖਦੇ ਆ ਕੀ ਆ ਕੀ ਨਹੀਂ ਆ, ਉਹ ਦੱਸਦੇ ਆ ਆਪਾਂ ਤੁਹਾਨੂੰ। ਤੇ ਲੱਗੇ ਵੀ ਐਂਡ ਤੇ ਹੀ ਤੇ ਸਾਰੇ ਹੀ ਚਲ ਗਏ ਪੌਪਕਾਰਨ ਲੈ ਕੇ। ਆ ਦੇਖੋ, ਖਾਲੀ ਹੋ ਗਿਆ ਏਰੀਆ। ਤਾਂ ਇਹ ਲੱਗੇ ਐਂਡ ਤੇ ਸੀ ਤਾਂ ਹੁਣ ਵਾਰੀ ਆਈ ਪੌਪਕਾਰਨ ਲੈਣ ਦੀ। ਓਏ ਓਏ ਓਏ, ਕੀ ਹੋ ਗਿਆ? ਲੱਗਾ ਹੀ ਲੱਗਾ ਹੀ ਰੋਣ, ਖਿੱਚਦਾ ਪਿਆ, ਰੋਂਦਾ ਪਿਆ। ਹਾਂ।
ਹਾਂਜੀ, ਮੂਵੀ ਦੇਖ ਕੇ ਆ ਗਏ ਆ ਕੁੜੀ ਹਰਿਆਣੇ ਵੱਲ ਦੀ। ਮੂਵੀ ਇੱਕ ਨੰਬਰ। ਮੈਂ ਕਿਹਾ ਪੂਰੀ, ਮੈਂ ਕਿਹਾ ਬੰਬ ਕੱਢੇ ਹੋਏ ਨੇ। ਐਮੀ ਵਿਰਕ ਨੇ ਬਹੁਤ ਵਧੀਆ ਕਮੇਡੀ ਕੀਤੀ, ਸਾਰਿਆਂ ਦੀ ਕਮੇਡੀ ਵਧੀਆ ਲੱਗੀ, ਬਹੁਤ ਵਧੀਆ ਮੂਵੀ ਲੱਗੀ। ਹਨਾ ਸੁਖਵੀਰ, ਕਿਦਾਂ ਲੱਗੀ? ਵਧੀਆ, ਬਹੁਤ ਵਧੀਆ ਮੂਵੀ ਸੀ। ਤੁਸੀਂ ਜਿਹਨਾਂ ਨਹੀਂ ਦੇਖੀ ਹੈਗੀ, ਦੇਖੋ ਆਣ ਕੇ। ਪਰ ਜਿਹੜਾ ਦਿਲ ਕਰਦਾ ਦੇਖੋ, ਧੱਕੇ ਨਾਲ ਜ਼ਬਰਦਸਤੀ ਨਹੀਂ ਹੈਗੀ, ਲੇਕਿਨ ਵਧੀਆ ਮੂਵੀ, ਬਹੁਤ ਵਧੀਆ। ਅਸੀਂ ਵੇਖਣੀ ਦੂਸਰੀ ਸੀ, ਕਿਹੜੀ ਦੇਖਣੀ? ਸੱਸ ਕੁੱਟਣੀ ਵਾਲੀ 2। ਉਹ ਸ਼ੋਅ ਇੱਕ ਹੀ ਰਹਿ ਗਿਆ ਸੀ, ਉਹ 1 ਵਜੇ ਦਾ ਸੀ, ਇਸ ਕਰਕੇ ਅਸੀਂ ਉਹ ਦੇਖਿਆ ਨਹੀਂ। ਨਹੀਂ, ਬਹੁਤ ਵਧੀਆ ਲੱਗੀ ਮੂਵੀ, ਇੱਕ ਨੰਬਰ ਮੂਵੀ ਹੈ। ਹਾਸਾ comedy, end of the movie ਬਹੁਤ ਵਧੀਆ, ਇੱਕ ਨੰਬਰ। ਆਪਾਂ ਰਿਵਿਊ ਲੈਣੇ ਆ। ਕਿੱਦਾਂ ਲੱਗੀ ਤੈਨੂੰ?
ਬਹੁਤ ਘੈਂਟ ਮੂਵੀ, ਮੇਰੀ ਹੁਣ ਤੱਕ ਦੀ ਫੇਵਰੇਟ।
ਤੇਰੇ ਵਾਲੀ ਹੁਣ ਤੱਕ ਦੀ ਫੇਵਰੇਟ। ਤੂੰ ਆ ਵੀ ਦੇਖਦਾ ਨਾ, ਹਾਸਾ ਕਮਲਾ ਹੋ ਜਾਣਾ ਸੀ ਤੂੰ।
ਬੜੀ ਘੈਂਟ ਈ।
ਤੂੰ ਹੱਸ ਕੇ ਆਇਆ, ਕੀ ਕਰਕੇ ਆਇਆ ਅੰਦਰੋਂ?
ਹੱਸ ਕੇ ਤਾਂ ਨਹੀਂ ਆਇਆ।
ਹੱਸ ਕੇ ਨਹੀਂ ਨਾ ਆਇਆ, ਅਸੀਂ ਹੱਸ ਕੇ ਨਿਕਲਦੇ ਪਏ ਵੇਖਿਆ।
ਹੈ ਬਹੁਤ ਵਧੀਆ ਹੀ ਵਾ।
ਇਹ ਦੂਸਰੀ ਦੇਖਣ ਵੜਿਆ ਸੀ।
ਹਾਂਜੀ ਗਾਇਸ, ਥੀਏਟਰ ਤੋਂ ਬਾਹਰ ਨਿਕਲ ਆਏ ਆਪਾਂ, ਥੋੜਾ ਜਿਹਾ ਅੱਗੇ ਆਏ ਆ। ਥੋੜਾ ਜਿਹਾ ਅੱਗੇ ਆ ਕੇ ਹੁਣ ਉੱਥੇ ਮਿੱਠੇ ਪੌਪਕੌਰਨ ਖਾ ਕੇ ਆਪਾਂ ਨੂੰ ਹੋ ਗਈ ਸੀ ਥੋੜਾ ਜਿਹਾ ਮੂੰਹ ਮਿੱਠਾ ਮਿੱਠਾ ਹੋ ਗਿਆ। ਹੁਣ ਕਰਾਰਾ ਕਰਨ ਲਈ ਰੁਕੇ ਰਸਤੇ ਵਿੱਚ।
ਫਿਰ ਰੋਟੀ ਆ
ਚਲੋ ਗਾਇਸ, ਗੋਲਗੱਪੇ ਖਾਏ ਜਾ ਰਹੇ हैं।
ਚੈੱਕ ਕਰੋ, ਗੋਲ ਗੱਪੇ ਖਾਣ ਲੱਗੇ ਹੁਣ ਅਸੀਂ।
ਬਜਰੰਗ ਚਾਟ ਭੰਡਾਰ ਪਹਿਲਾਂ ਵੀ ਇੱਥੇ ਖਾਧੇ ਸੀ।
ਬਜਰੰਗ ਚਾਟ ਭੰਡਾਰ, ਇੱਥੇ ਪਹਿਲਾਂ ਵੀ ਖਾਦੇ, ਬਹੁਤ ਟੇਸਟੀ ਹੁੰਦੇ ਵੈਸੇ।
ਹਾਂ
ਉਹ ਬੜਾ ਟਾਈਮ ਹੋ ਗਿਆ ਖਾਧਿਆਂ ਨੂੰ ਉਦਾਂ। ਗਿੰਨੀ, ਕਿੰਨੇ ਕੁ ਖਾਣੇ ਗੋਲ ਗੱਪੇ? ਕਿਸੇ ਦਿਨ ਅਸੀਂ ਵੀ ਗੋਲ ਗੱਪੇ ਚੈਲੰਜ ਕਰਾਂਗੇ ਹਨਾ, ਇੰਨੇ ਮਿੰਟ ਵਿੱਚ ਇੰਨੇ ਖਾਣੇ। ਚੈਲੰਜ ਵਾਲੇ ਵੀ ਗਾਈਜ਼ ਜਲਦੀ ਕਰਾਂਗੇ ਹੁਣ, ਮਤਲਬ ਵਲੌਗ ਸਟਾਰਟ, ਜਿਹਦੇ ਵਿੱਚ ਆਪਾਂ ਚੈਲੰਜ ਕਰਿਆ ਕਰਾਂਗੇ ਇੱਕ ਦੂਜੇ ਨੂੰ ਤੇ ਦੇਖਾ ਕਰਾਂਗੇ ਕਿ ਕੌਣ ਜਿੱਤਦਾ ਆ।
ਅੱਜ ਗਾਇਸ
ਉਹ ਗੇਮਿੰਗ ਵਾਲਾ ਵੀ ਹੋਏਗਾ, ਸਾਰਾ ਆਪਾਂ ਕਰਿਆ ਕਰਾਂਗੇ ਸਟਾਈਲ।
ਅੱਜ ਚੈਲੰਜ ਵਾਸਤੇ ਬੰਦੇ ਥੋੜੇ ਤਗੜੇ ਨਹੀਂਗੇ, ਤਾਂ ਕਰਕੇ ਅੱਜ ਨਹੀਂ ਕਰ ਸਕਦੇ ਚੈਲੰਜ। ਬੰਦੇ ਥੋੜੇ ਤਗੜੇ ਲਿਆਵਾਂਗੇ, ਫਿਰ ਚੈਲੰਜ ਕਰਾਂਗੇ ਗਾਇਸ।
ਗਾਈਜ਼, ਇਹ ਬੰਦਾ ਤਗੜਾ ਨਹੀਂ ਹੈਗਾ ਅਜੇ। ਵਿਖਾਈ ਓਦਾਂ ਇਹਨੂੰ ਹਜੇ ਫਿਲਮ, ਥੋੜਾ ਜਿਹਾ ਅਸਰ ਹੋਊਗਾ ਭਲਵਾਨੀ ਵਾਲਾ ਨਾ। ਹਰਿਆਣਵੇ ਕਿਸ਼ੋਰੀ।
ਹਰਿਆਣੇ ਕੀ ਛੋਰੀ।
ਬਹੁਤ ਵਧੀਆ ਫਿਲਮ ਹੀ ਗਾਇਸ, ਸਾਰੇ ਵੇਖਿਓ।
ਹਾਂ,
ਹਰਿਆਣੇ ਦਾ ਤੈਨੂੰ ਐਚ ਵੀ ਨਹੀਂ ਆਉਂਦਾ ਹੋਣਾ।
ਆਂਦਾ ਉਹਨੂੰ ਲਿਖਣਾ ਨਹੀਂ ਆਂਦਾ ਭਲਾ।
ਹਾਂ,
ਰਾਜਵੀਰ ਦੇਖਦਾ ਗੋਲ ਗੱਪਿਆਂ ਵੱਲ।
ਦਾ ਹਰਿਆਣੇ।
ਗਾਈਜ਼, ਹੋ ਗਏ ਗੋਲ ਗੱਪੇ, ਹੁਣ ਚੱਲੇ ਆਪਾਂ ਘਰ। ਇਹਨਾਂ ਨੂੰ ਲਾਵਾਂਗੇ ਭਲਾ ਹੱਥ, ਫਿਰ ਆਪਾਂ ਘਰ ਜਾਵਾਂਗੇ। ਆਰਾਮ ਨਾਲ ਵੜਿਓ, ਅੱਗੇ ਬੜੇ ਔਖੇ ਨਿਕਲੇ ਸੀ। ਸੁਖਵੀਰ ਬਸ ਆ ਪਾਪੜੀ ਲੈ ਕੇ ਖੁਸ਼ ਹੋ ਜਾਂਦਾ ਗੋਲ ਗੱਪਿਆਂ ਤੋਂ ਬਾਅਦ। ਇਹਨੇ ਆਲੂ ਵਾਲੀ ਪਾਪੜੀ ਨਹੀਂ ਫੇਰ ਖਾਣੀ ਹੁੰਦੀ। ਰਾਜਵੀਰ ਖੁਸ਼ ਹੋਈ ਜਾਂਦਾ।
ਧੱਕਾ ਮਾਰ ਗਿਆ।
ਨਿੱਕਾ ਨੀ ਤੁਹਾਡੇ ਕੋਲ ਆਉਂਦਾ ਨਾ, ਤੂੰ ਫਿਰ ਤੁਸੀਂ ਇੰਨਾ ਔਖੇ ਹੋਵੋਗੇ।
ਥੋੜੀ ਪਿੱਛੇ ਧਿਆਨ।
Bye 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 bye.
Okay bye. ਹਾਂਜੀ,
ਉਹ ਦੇਖਦਾ ਹੈਰਾਨ ਜਿਹਾ ਹੋ ਗਿਆ ਵੀ ਇਹ ਇੱਥੇ ਲੱਭ ਕਿੱਦਾਂ।
ਦਿਖਾ ਕੇ ਹੁਣ ਫਿਲਮ ਦੇਖ ਕੇ ਆਣ ਕੇ ਹੁਣ ਅਸੀਂ ਚੱਲੇ ਆ।
ਅਸੀਂ ਇਹਨਾਂ ਨੂੰ ਬਾਹਰ ਹੀ ਲਾਤਾ ਕਿਉਂਕਿ ਫਿਰ ਅਸੀਂ ਵੀ ਲੇਟ ਹੋ ਜਾਣਾ ਨਾ।
ਫਿਰ ਲੇਟ ਹੋਈ ਜਾ ਰਹੇ ਆ ਨਾ, ਘਰੇ ਵੀ ਆਪਾਂ ਜਾਣਾ, ਕੱਲ ਦੇ ਨਿਕਲੇ।
ਕੱਲ ਦੇ ਨਿਕਲੇ ਅਸੀਂ।
ਹੁਣ ਚਲੀਏ ਘਰ ਨੂੰ ਵਾਪਸ।
ਹੁਣ ਗੱਲਾਂ ਆਉਣ ਲੱਗ ਪਈਆਂ, ਹੁਣ
ਉਹਨੇ ਗੱਲਾਂ ਨਹੀਂ ਕੀਤੀਆਂ ਤੇ ਹੁਣ ਇਹਨੂੰ।
ਸ਼ੁਕਰ ਆ ਕਿੰਨੇ ਦਿਨ ਬਾਅਦ ਮੈਂ ਜਾਊਂਗਾ ਉਹ ਟੁੱਟੀ ਸੜਕ ਤੇ।
ਗੱਲਾਂ ਕਰਨ ਲੱਗ ਪਿਆ ਧਿਆਨ ਨਾਲ। ਚਲੋ।
ਹਾਂਜੀ ਗਾਇਸ, ਘਰ ਪਹੁੰਚ ਗਿਆ ਹੁਣ। ਸੋ ਇਹਨੇ ਚੇਂਜ ਕਰ ਲਏ ਕੱਪੜੇ, ਸੁਖਵੀਰ ਨੇ ਵੀ ਚੇਂਜ ਕਰਕੇ ਤੇ ਹੁਣ ਮੈਂ ਹਜੇ ਚੇਂਜ ਕਰਨੇ ਆ। ਇਹ ਡਾਈਟ ਚਨਾ ਖਾ ਰਿਹਾ, ਡਾਈਟ ਚਨਾ ਖਾ ਰਿਹਾ ਆ। ਤੇ ਸੁਖਵੀਰ ਰਾਜਵੀਰ ਨੇ ਵੀ ਨਹਾਈ ਕਰ ਲਈ, ਉਹ ਵੀ ਕੱਪੜੇ ਚੇਂਜ ਕਰਨ ਦੇ ਆ ਆਪਣੇ। ਚਲੋ ਇੱਥੇ ਕਰਦੇ ਹਾਂ ਅਸੀਂ ਆਪਣੇ ਅੱਜ ਦੇ ਵਲੋਗ ਦੀ ਸਮਾਪਤੀ। ਮਿਲਦੇ ਹਾਂ ਨਵੀਂ ਸਵੇਰ ਤੇ ਨਵੇਂ ਵਲੋਗ ਦੇ ਨਾਲ।